ਪੰਜਾਬ ਦੇ ਮੁੱਖ ਮੰਤਰੀ bhagwantmaan ਦਾ ਇਲੈਕਸ਼ਨਾਂ ਦੇ ਰਿਜ਼ਲਟ ਤੋਂ ਬਾਅਦ ਕੀ ਰਿਐਕਸ਼ਨ ਆ? ਦਿਲ ਟੁੱਟਿਆ bhagwantmaan ਦਾ, ਮਾਯੂਸੇ ਗਏ ਚਿਹਰੇ। ਤੁਹਾਨੂੰ ਦੱਸਦੇ ਆ ਕਿ ਜਿਹੜੇ ਮੁੱਖ ਮੰਤਰੀ ਪੰਜਾਬ ਵੱਲੋਂ ਦਾਅਵੇ ਕੀਤੇ ਜਾ ਰਹੇ ਸੀ ਕਿ 13-0 ਦੇ ਨਾਲ ਉਹ ਪੰਜਾਬ ਦੇ ਵਿੱਚ ਕਲੀਨ ਸਵੀਪ ਕਰਨਗੇ, ਕਿਉਂਕਿ 2022 ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ ਇੱਕ ਤਰਫਾ ਜਿੱਤ ਦਵਾਈ ਸੀ, 92 ਐਮਐਲਏ ਆਮ ਆਦਮੀ ਪਾਰਟੀ ਨੂੰ ਦਿੱਤੇ ਸੀ ਤੇ ਦਿੱਤੇ ਵੀ ਐਡੀ ਵੱਡੀ ਵੱਡੀ ਜਿੱਤ ਸੀ, ਜਿਹੜੀ ਲੀਡ ਸੀ 40,000, 50,000। ਪੂਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ ਸੀ, ਚਾਹੇ ਮਾਲਵਾ ਹੋਵੇ, ਚਾਹੇ ਦੁਆਬਾ ਹੋਵੇ ਤੇ ਚਾਹੇ ਮਾਝਾ ਹੋਵੇ। ਪਰ 2024 ਦੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੋਚੇ ਸੀ, ਉਸ ਤਰੀਕੇ ਦੇ ਰਿਜ਼ਲਟ ਨਹੀਂ ਆਏ, ਕਿਉਂਕਿ ਵੱਡੀ ਸੱਟ ਲੱਗੀ ਆ ਮਾਲਵੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ। ਬਠਿੰਡਾ ਸੀਟ ਜਿਹੜੀ ਵਕਾਰੀ ਸੀਟ ਬਣੀ ਹੋਈ ਸੀ, ਉੱਥੋਂ ਵੀ ਗੁਰਮੀਤ ਸਿੰਘ ਖੁੱਡੀਆਂ ਅਕਾਲੀ ਦਲ ਤੋਂ ਇਹ ਸੀਟ ਹਾਰ ਗਏ ਆ ਤੇ ਦੂਸਰੇ ਪਾਸੇ ਸਿਰਫ ਆਪਣਾ ਕਿਲ੍ਹਾ ਬਚਾਉਣ ਦੇ ਵਿੱਚ ਕਾਮਯਾਬ ਹੋਈ ਆਮ ਆਦਮੀ ਪਾਰਟੀ ਸੰਗਰੂਰ ਦਾ, ਉੱਥੇ ਸਿਮਰਨਜੀਤ ਸਿੰਘ ਮਾਨ ਪਛੜ ਗਏ ਆ। ਤੁਹਾਨੂੰ ਦੱਸ ਦਿੰਦੇ ਆ, ਇੱਥੋਂ ਤੱਕ ਕਿ ਕਰਮਜੀਤ ਅਨਮੋਲ, bhagwantmaan ਦੇ ਕਰੀਬੀ ਦੋਸਤ, ਉਹ ਵੀ ਫਰੀਦਕੋਟ ਸੀਟ ਜਿਨ੍ਹਾਂ ਨੂੰ ਜਿੱਤੀ ਸੀਟ ਮੰਨੀ ਜਾਂਦੀ ਸੀ, ਕਿਉਂਕਿ ਜਦੋਂ ਕਾਊਂਟ ਕਰਦੇ ਸੀ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਕਿਹੜੀਆਂ-ਕਿਹੜੀਆਂ ਸੀਟਾਂ ਆ ਸਕਦੀਆਂ, ਤੇ ਸਭ ਤੋਂ ਪਹਿਲੀ ਸੀਟ ਜੇ ਗਿਣੀ ਜਾਂਦੀ ਸੀ ਤੇ ਉਹ ਕਰਮਜੀਤ ਅਨਮੋਲ ਦੀ ਸੀਟ ਸੀ, ਪਰ ਉਹ ਵੀ ਉੱਥੋਂ 70,000 ਵੋਟਾਂ ਦੇ ਫਰਕ ਦੇ ਨਾਲ ਸਰਬਜੀਤ ਸਿੰਘ, ਜਿਹੜਾ ਕਿ ਇੱਕ ਆਜ਼ਾਦ ਉਮੀਦਵਾਰ ਸੀ, ਉਸ ਤੋਂ ਚੋਣ ਹਾਰ ਗਏ ਆ। ਉਸ ਤੋਂ ਬਾਅਦ ਨਿਰਾਸ਼ ਹੋਣਾ ਸੁਭਾਵਿਕ ਹੀ ਆ, ਕਿਉਂਕਿ bhagwantmaan ਆਪਣੇ ਕੰਮਾਂ ਨੂੰ ਗਿਣਾ ਕੇ ਵੋਟਾਂ ਮੰਗ ਰਹੇ ਸੀ, ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਆ ਉਹਨਾਂ ਦੀ ਬਹੁਤ ਜ਼ਿਆਦਾ ਵਿਰੋਧਤਾ ਸੀ। ਉਸੇ ਕਾਰਨ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਨਹੀਂ ਦਿੱਤਾ। ਕਈ ਹਲਕੇ ਅਜਿਹੇ ਸੀ ਜਿੱਥੇ ਆਮ ਲੋਕ ਇਹ ਗੱਲ ਕਰਦੇ ਨਜ਼ਰ ਆਉਂਦੇ ਸੀ ਕਿ bhagwantmaan ਦੇ ਨਾਲ ਉਹਨਾਂ ਨੂੰ ਕੋਈ ਰੋਸਾ ਨਹੀਂ ਆ, ਪਰ ਉਹਨਾਂ ਦੇ ਐਮਐਲਏਜ਼, ਉਹਨਾਂ ਦੇ ਵਰਕਰ, ਉਹਨਾਂ ਤੋਂ ਅੱਕ ਕੇ ਲੋਕਾਂ ਨੇ ਦੂਸਰੀਆਂ ਧਿਰਾਂ ਨੂੰ ਵੋਟਾਂ ਪਾਈਆਂ। ਤੁਹਾਨੂੰ ਦੱਸ ਦਿੰਦੇ ਆ, ਪੰਜਾਬ ਦੇ ਵਿੱਚ 7 ਸੀਟਾਂ ਜਿਹੜੀਆਂ ਕਾਂਗਰਸ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ, 2 ਆਜ਼ਾਦ ਉਮੀਦਵਾਰ ਜਿੱਤੇ, ਇੱਕ ਅਕਾਲੀ ਦਲ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ ਤੇ ਆਮ ਆਦਮੀ ਪਾਰਟੀ ਦੇ ਹਿੱਸੇ ਸਿਰਫ 3 ਸੀਟਾਂ ਆਈਆਂ। ਜਿਸ ਮੁੱਖ ਮੰਤਰੀ ਵੱਲੋਂ ਤਪਦੀਆਂ ਦੁਪਹਿਰਾਂ ਦੇ ਵਿੱਚ 48-48 ਟੈਂਪਰੇਚਰ ਦੇ ਵਿੱਚ ਰੋਡ ਸ਼ੋਅ ਕੀਤੇ ਗਏ ਹੋਣ, ਉਸ ਦੀ ਜਦੋਂ ਇੱਛਾ ਮੁਤਾਬਕ ਜਿਹੜੇ ਰਿਜ਼ਲਟ ਨਾ ਆਉਣ ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਮਨ ਟੁੱਟਣਾ ਉਹ ਸੁਭਾਵਿਕ ਹੀ ਆ, ਕਿਉਂਕਿ ਉਹ ਲਗਾਤਾਰ ਆਖ ਰਹੇ ਸੀ ਕਿ ਬਿਜਲੀ ਦੇ ਬਿੱਲ ਉਹਨਾਂ ਵੱਲੋਂ ਜ਼ੀਰੋ ਕੀਤੇ ਗਏ, ਖੇਤੀ ਦੇ ਲਈ ਜਿਹੜੀ ਬਿਜਲੀ ਆ ਉਹ ਲਗਾਤਾਰ ਨਿਰਵਿਘਨ ਜਾਰੀ ਰੱਖੀ ਗਈ। ਇਸੇ ਕਰਕੇ ਉਹਨਾਂ ਨੂੰ ਆਸ ਸੀ ਕਿ ਉਹ ਪਾਰਟੀ, ਉਹਨਾਂ ਦੀ ਆਮ ਆਦਮੀ ਪਾਰਟੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਐਮਪੀ ਪੰਜਾਬ ਤੋਂ ਚੁਣੇ ਜਾਣਗੇ, ਪਰ ਜਿਹੜੇ 7 ਰਾਜ ਸਭਾ ਮੈਂਬਰ ਚੁਣੇ ਗਏ ਸੀ, ਉਹਨਾਂ ਤੋਂ ਲੋਕ ਦੁਖੀ ਸੀ। NSA ਲਾਈ ਗਈ ਸੀ ਨੌਜਵਾਨਾਂ ਦੇ ਉੱਤੇ, ਉਸ ਗੱਲ ਤੋਂ ਜਿਹੜੇ ਪੰਥਕ ਜਿਹੜੇ ਸੋਚ ਵਾਲੇ ਲੋਕ ਸੀ ਉਹ ਦੁਖੀ ਸੀ। ਹੋਰ ਬੇਰੁਜ਼ਗਾਰਾਂ ਦੇ ਜਿਹੜੇ ਮਸਲੇ ਉਹ ਹੱਲ ਨਹੀਂ ਹੋਏ ਸੀ। ਇਹਨਾਂ ਕਾਰਨਾਂ ਕਰਕੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਪੰਜਾਬ ਦੇ ਵਿੱਚ 2022 ਦੇ ਵਿੱਚ ਹਨੇਰੀ ਆਈ ਸੀ, ਅੱਜ ਉਹ ਹਨੇਰੀ ਕਾਂਗਰਸ ਅੱਜ ਉਸ ਹਨੇਰੀ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਗਈ ਆ, ਕਿਉਂਕਿ ਉਹਨਾਂ ਦੇ ਸਾਰੇ ਹੀ ਸਿਰ ਕੱਢ ਜਿਹੜੇ ਸੀ ਉਹ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਹੋ ਗਏ ਆ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਣ, ਸੁਖਜਿੰਦਰ ਸਿੰਘ ਰੰਧਾਵਾ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਜਿੰਨੇ ਵੀ ਉਹਨਾਂ ਦੇ ਕਦਾਵਰ ਲੀਡਰ ਸੀ ਉਹ ਪੰਜਾਬ ਦੇ ਵਿੱਚੋਂ ਆਸਾਨੀ ਦੇ ਨਾਲ ਆਪਣੀਆਂ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਹੋ ਗਏ ਆ। ਤੇ bhagwantmaan ਦੁਖੀ ਦੱਸੇ ਜਾ ਰਹੇ ਆ, ਖਾਸ ਕਰਕੇ ਆਪਣੇ MLAs ਦੇ ਨਾਲ, ਕਿਉਂਕਿ MLAs ਦੀ ਲਗਾਤਾਰ ਵਿਰੋਧਤਾ ਹੁੰਦੀ ਸੀ। ਇਸੇ ਕਰਕੇ bhagwantmaan ਜ਼ਰੂਰ ਨਿਰਾਸ਼ ਨਜ਼ਰ ਆ ਰਹੇ ਆ।